ਦੋਸਤੋ, Sangram TV ਦੇ ਰੋਜ਼ਾਨਾ ਪ੍ਰੋਗਰਾਮ Ajj Di Gall 'ਚ ਤੁਹਾਡਾ ਸਵਾਗਤ ਹੈ। ਜਿਸ ਗੱਲ ਦਾ ਡਰ ਸੀ, ਉਹੀ ਹੋ ਰਹੀ ਹੈ ਲਗਾਤਾਰ। ਤੇ ਪਹਿਲਾਂ ਸੰਭਲ ਦੇ ਵਿੱਚ ਬਿਨਾਂ ਕਿਸੇ ਗੱਲ ਤੋਂ ਕੋਈ ਵਿਅਕਤੀ ਜਾਂਦਾ ਹੈ, ਜਿਸ ਵਿਅਕਤੀ ਨੇ ਪਹਿਲਾਂ ਹੀ ਕਈ ਸਾਰੀਆਂ ਥਾਵਾਂ ਦੇ ਕੇਸ ਕਰੇ ਹੋਏ ਹੈ ਵੀ ਤਾਜ ਮਹਿਲ ਤਾਜ ਮਹਿਲ ਨੀਗਾ, ਇੱਥੇ ਤੱਜੋ ਦਾ ਮਹਿਲ ਹੁੰਦਾ ਸੀਗਾ, ਹਿੰਦੂਆਂ ਦਾ ਸਥਾਨ ਹੈ, ਇਸ ਤਰ੍ਹਾਂ ਬਾਕੀ ਬਹੁਤ ਸਾਰੀਆਂ ਗੱਲਾਂ ਬਾਰੇ। ਤੇ ਹੁਣ ਉਹ ਸੰਭਲ ਦੇ ਵਿੱਚ ਜਾਣਬੁੱਝ ਕੇ ਹਿੰਸਾ ਕਰਵਾਈ ਜਾਂਦੀ ਹੈ ਤੇ ਜਿਹੜਾ ਜੱਜ ਹੈ ਉਹਦੀ ਤਾਂ ਨੌਕਰੀ ਟਰਮੀਨੇਟ ਹੋਣੀ ਚਾਹੀਦੀ ਹੈ, ਇਹ ਵੀ ਕਿਹਾ ਜਾ ਰਿਹਾ ਹੈ, ਕਿਉਂਕਿ ਜੱਜ ਦਾ ਕੰਮ ਹੈ ਕਿ ਇੱਕ ਧਿਰ ਨੂੰ ਸੁਣ ਕੇ ਦੂਜੀ ਧਿਰ ਦੀ ਵੀ ਸੁਣੇ। ਉਹਨੇ ਦੂਜੀ ਧਿਰ ਨੂੰ ਸੁਣਿਆ ਹੀ ਨਹੀਂ, ਨਾਲ ਹੀ ਕਹਿ ਦਿੱਤਾ। ਡੀਸੀ ਤੇ ਐਸਐਸਪੀ ਤੇ ਵੀ ਕਾਰਵਾਈ ਹੋਣੀ ਚਾਹੀਦੀ ਹੈ ਵੀ ਜਿਨ੍ਹਾਂ ਨੂੰ ਟਾਈਮ 29 ਤੱਕ ਦਾ ਸੀਗਾ ਤੇ ਉਦਣ ਹੀ ਚਲੇ ਗਏ ਉੱਥੇ ਦਰਗਾਹ ਦੇ ਵਿੱਚ, ਦੂਜੀ ਵਾਰੀ ਸਵੇਰੇ ਸਵੇਰੇ ਚਲੇ ਗਏ। ਇਹ ਜਾਣਬੁੱਝ ਕੇ ਇੱਕ ਡਿਜ਼ਾਈਨ ਦੇ ਤਹਿਤ ਹਿੰਸਾ ਕਰਾਈ ਜਾ ਰਹੀ ਹੈ ਤਾਂ ਕਿ ਐਂਟੀ ਮੁਸਲਮਾਨ ਮਾਹੌਲ ਬਣਾ ਕੇ ਹਿੰਦੂਆਂ ਦੀਆਂ ਵੋਟਾਂ ਨੂੰ ਇਕੱਠੇ ਕਰਨ ਦੇ ਲਈ ਪੂਰਾ ਜ਼ੋਰ ਲਾਇਆ ਜਾਵੇ ਤੇ ਆਪਣਾ ਹਿੰਦੂ ਰਾਸ਼ਟਰ ਬਣਾਉਣ ਦਾ, ਉਹਨਾਂ ਦਾ ਅਖੌਤੀ ਹਿੰਦੂ ਰਾਸ਼ਟਰ। ਹਾਲਾਂਕਿ ਹਿੰਦੂਆਂ ਦਾ ਉਹਦੇ ਵਿਚਾਰੇ ਦਾ ਕੋਈ ਭਲਾ ਨਹੀਂ ਹੋਣਾ, ਕਿਉਂਕਿ ਨਾ ਉਹਨਾਂ ਨੂੰ ਨੌਕਰੀ ਮਿਲਣੀ, ਨਾ ਉਹਨਾਂ ਦੀ ਮਹਿੰਗਾਈ ਘਟਣੀ, ਨਾ ਕੋਈ ਹੋਰ ਹੋਣਾ। ਸਿਰਫ ਇਹ ਇੱਕ ਛੁਣਛੁਣਾ ਉਹਨਾਂ ਨੂੰ ਫੜਾਇਆ ਜਾ ਰਿਹਾ ਵੀ ਤੁਹਾਡਾ ਰਾਜ ਆ ਰਿਹਾ। ਤੇ ਕੱਲ੍ਹ ਜਿਹੜੀ ਅਜਮੇਰ ਦੀ ਪ੍ਰਸਿੱਧ ਦਰਗਾਹ ਸ਼ਰੀਫ ਹੈ, ਜਿੱਥੇ ਬਹੁਤ ਵੱਡੇ ਔਲੀਆ ਮੰਨੇ ਜਾਂਦੇ, ਮੋਇਨੂਦੀਨ ਚਿਸ਼ਤੀ ਹੁਣੀ, ਜਿਹੜੇ ਬਾਬਾ ਫਰੀਦ ਜੀ ਹੁਣੀ ਤੇ ਔਲੀਆ ਆਪਣੇ ਨਿਜ਼ਾਮੂਦੀਨ ਔਲੀਆ, ਉਸ ਜਿਹੜੀ ਆਪਣੇ ਪਰੰਪਰਾ ਹੈਗੀ ਹੈ ਸੂਫੀ ਪਰੰਪਰਾ, ਉਸ ਪਰੰਪਰਾ ਦੇ ਇੱਕ ਮਹਾਨ ਸੰਤ ਦੇ ਨਾਂ ਤੇ ਬਣੀ ਜਿਹੜੀ ਦਰਗਾਹ ਸ਼ਰੀਫ ਹੈ ਉੱਥੇ, ਉਸ ਦੇ ਬਾਰੇ 'ਚ ਅਰਜੀ ਪਹਿਲਾਂ ਸਤੰਬਰ 'ਚ ਲਾਈ ਸੀ ਤੇ ਕੱਲ੍ਹ ਉਹਦੇ ਤੇ ਇੱਕ ਸੁਣਵਾਈ ਹੋਈ। ਉਹਦੇ 'ਚ ਅਜਿਹੇ ਬੇਬੁਨਿਆਦ ਦਾਅਵੇ ਕੀਤੇ ਗਏ ਹੈ ਵੀ ਇੱਥੇ ਇਹ ਮੰਦਿਰ ਹੈ ਤੇ ਇਸ ਮੰਦਿਰ 'ਚ ਪੂਜਾ ਹੁੰਦੀ ਰਹੀ ਹੈ, 50 ਸਾਲ ਪਹਿਲਾਂ ਵੀ ਕਹਿੰਦੇ ਇੱਥੇ ਪੂਜਾ ਹੁੰਦੀ ਰਹੀ ਹੈ ਤੇ ਇਹਨੂੰ ਮੰਦਿਰ ਬਣਾਇਆ ਜਾਵੇ ਤੇ ਇੱਥੇ ਪੂਜਾ ਦਾ ਸਾਨੂੰ ਅਧਿਕਾਰ ਦਿੱਤਾ ਜਾਵੇ, ਇਹੋ ਜਿਹਾ ਕੁਛ ਹੈ। ਤੇ ਜੱਜ ਸਾਹਿਬ ਨੇ ਪਹਿਲੀ ਗੱਲ ਤਾਂ ਸਿਆਣਪ ਤਾਂ ਇਹ ਸੀ ਕਿ 1991 ਦੇ ਕਾਨੂੰਨ ਦਾ ਹਵਾਲਾ ਦੇ ਕੇ ਉਸ ਅਰਜੀ ਨੂੰ ਰਿਜੈਕਟ ਕਰ ਦਿੰਦੇ, ਪਰ ਉਹਨਾਂ ਨੇ ਘੱਟੋ ਘੱਟ ਸੰਭਲ ਵਾਲੇ ਜੱਜ ਨਾਲੋਂ ਥੋੜ੍ਹਾ ਜਿਹਾ ਠੀਕ ਕੀਤਾ ਕਿ ਉਹਨਾਂ ਨੇ, ਕਿਉਂਕਿ ਉਹ ਇੱਕ ਜਿਹੜੀ ਹੈਗੀ ਹੈ ਸਾਡੀ ਪੁਰਾਤਨ ਜਗ੍ਹਾ ਹੋਣ ਕਰਕੇ ਏਐਸਆਈ ਦਾ ਵੀ ਕੰਟਰੋਲ ਹੈ, ਏਐਸਆਈ ਨੂੰ ਉਹਦੇ 'ਚ ਇੱਕ ਪਾਰਟੀ ਬਣਾਇਆ ਹੋਇਆ, ਉਹਨੂੰ ਉਹਨਾਂ ਨੇ ਨੋਟਿਸ ਦਿੱਤਾ ਹੈ। ਤੇ ਦੂਜਾ ਜਿਹੜਾ ਹੈਗਾ ਉੱਥੇ ਦਾ ਜਿਹੜੀ ਮਿਨਿਸਟਰੀ ਆਫ ਮਾਈਨੋਰਿਟੀ ਅਫੇਅਰਸ ਹੈ, ਉਸ ਨੂੰ ਉਹਨਾਂ ਨੇ ਨੋਟਿਸ ਦਿੱਤਾ ਹੈ। ਤੇ ਅਗਲੀ ਤਰੀਕ ਹੈ ਜਿਹੜੀ ਇਹਦੇ ਵਿੱਚ 20 ਦਸੰਬਰ ਪਾਈ ਗਈ ਹੈ। ਉੱਥੋਂ ਦੇ ਜਿਹੜੇ ਪ੍ਰਬੰਧ ਕਰਦੇ ਹੈ, ਉਹਨਾਂ ਨੇ ਕਿਹਾ ਵੀ ਅਸੀਂ ਬਾਬਰੀ ਮਸਜਿਦ ਦੇ ਫੈਸਲੇ 'ਚ ਤਾਂ ਕੌੜੀ ਗੋਲੀ ਖਾ ਲਈ ਵੀ ਚਲੋ ਦੇਸ਼ ਇੱਕ ਸੁਰਤਾ ਚਾਹੀਦੀ ਹੈ, ਕੋਈ ਗੱਲ ਨਹੀਂ, ਚਾਹੇ ਇਨਸਾਫ ਹੈ ਚਾਹੇ ਬੇਇਨਸਾਫੀ ਹੈ, ਇਹਨੂੰ ਝੱਲ ਲੈਂਦੇ ਹਾਂ। ਪਰ ਹੁਣ ਪਹਿਲਾਂ ਮਥੁਰਾ ਕਾਸ਼ੀ ਦਾ ਮਸਲਾ ਤੇ ਫਿਰ ਸੰਭਲ ਦਾ ਤੇ ਹੁਣ ਇੱਥੇ ਆ ਗਿਆ। ਇਹ ਇੱਕ ਹੱਦ ਟੱਪਦੀ ਜਾ ਰਹੀ ਹੈ। ਤੇ ਜਦ ਕਿ ਇਹ ਦਰਗਾਹ ਜਿਹੜੀ ਹੈ ਸਾਡੀ ਫਿਰਕੂ ਇਕਸੁਰਤਾ ਦੀ ਭਾਵਨਾ, ਦੇਸ਼ 'ਚ ਅਨੇਕਤਾ ਤੇ ਏਕਤਾ ਦੀ ਭਾਵਨਾ ਤੇ ਅੱਡ ਅੱਡ ਫਿਰਕਿਆਂ ਦੇ ਲੋਕ ਇੱਥੇ ਆਉਂਦੇ ਆ ਤੇ ਆਪਣਾ ਉਹ ਕਰਦੇ ਆ, ਜੋ ਵੀ ਉਹਨਾਂ ਦੀ ਆਸਥਾ ਹੁੰਦੀ ਹੈ। ਤੇ ਇਸ ਕਰਕੇ ਇਹ ਦੁਨੀਆ ਭਰ 'ਚ ਜਿਹੜੇ ਸੂਫੀ ਲੋਕ ਵਸਦੇ ਹੈ, ਜਿਹੜੇ ਸਮੁੱਚੀ ਮਾਨਵਤਾ ਦਾ ਕਲਿਆਣ ਭਾਲਦੇ ਹੈ, ਉਹਨਾਂ ਦਾ ਇੱਕ ਸਥਾਨ ਹੈਗਾ। ਤੇ ਇਹਦੇ ਬਾਰੇ 'ਚ ਇਸ ਤਰ੍ਹਾਂ ਦੀਆਂ ਗੱਲਾਂ ਕਰਨਾ ਬਹੁਤ ਹੀ ਗਲਤ ਨੇ ਤੇ ਇਹਦਾ ਵਿਰੋਧ ਹੋਣਾ ਚਾਹੀਦਾ। ਮੈਂ ਸਮਝਦਾ ਵੀ ਇਹਦਾ ਹੁਣ ਤਾਂ ਸੁਪਰੀਮ ਕੋਰਟ ਨੂੰ ਬਿਲਕੁਲ ਹੀ ਸੰਗਿਆਨ ਲੈ ਲੈਣਾ ਚਾਹੀਦਾ। ਕੱਲ੍ਹ ਨੂੰ ਇਹ ਨਹੀਂ ਪਤਾ ਵੀ ਕੋਈ ਸਿਰਫਿਰਾ ਬੰਦਾ ਕਿਹੜੇ ਸਥਾਨ ਬਾਰੇ ਕੀ ਕਹਿ ਦੇਵੇ, ਕਿਉਂਕਿ ਕਹਿਣਾ ਹੀ ਹੈ ਸਿਰਫ, ਕੋਈ ਗੱਲ ਨਾ ਤਾਂ ਇਤਿਹਾਸਕ ਸਬੂਤ ਨੇ। ਹਾਂ, ਕਿਉਂਕਿ RSS ਨੇ ਪਿਛਲੇ 100 ਸਾਲ ਦੇ ਵਿੱਚ ਬਹੁਤ ਸਾਰੀਆਂ ਕਿਤਾਬਾਂ ਲਿਖੀਆਂ ਨੇ ਜਾਂ ਲਿਖਵਾਈਆਂ ਨੇ ਜਾਂ ਉਹਨਾਂ ਦੇ ਪ੍ਰਭਾਵ ਥੱਲੇ ਆ ਕੇ ਲੋਕਾਂ ਨੇ ਕੋਈ ਗੱਲਾਂ ਲਿਖੀਆਂ ਨੇ, ਉਹਨਾਂ ਦੇ ਹਵਾਲੇ ਦੇ ਦੇ ਕੇ ਉਹਨਾਂ ਨੇ ਲਿਖੀ ਜਾਣਾ ਤੇ ਉਹ ਉਹਨਾਂ ਦੀ ਆਪਦੀ ਯੂਨੀਵਰਸਿਟੀ ਹੈ, ਝੂਠ ਦੀ ਯੂਨੀਵਰਸਿਟੀ। ਝੂਠ ਦੀ ਯੂਨੀਵਰਸਿਟੀ ਦੇ ਉੱਤੇ ਅਜਿਹੀਆਂ ਇਤਿਹਾਸਕ ਘਟਨਾਵਾਂ ਨੂੰ ਉਹ ਨਹੀਂ ਕਰਨਾ ਚਾਹੀਦਾ। ਦੂਜਾ, ਮੰਨ ਲਓ ਕੋਈ ਗੱਲ ਹੋਵੇ ਵੀ ਤਾਂ ਵੀ ਗੱਲ ਨਿਬੜੀ ਹੋਈ ਹੈ। ਜਿਹੜਾ ਬਾਬਰੀ ਮਸਜਿਦ ਦਾ ਫੈਸਲਾ ਸੁਣਾਉਂਦਿਆਂ ਹੋਇਆਂ ਜਿਹੜਾ ਚੀਫ ਜਸਟਿਸ ਚਲਿਆ ਗਿਆ, ਜਿਹਨੂੰ ਰੱਬ ਨੇ, ਪ੍ਰਮਾਤਮਾ ਨੇ ਆਪ ਹੀ ਕਿਹਾ ਸੀ ਵੀ ਤੂੰ ਆਹ ਫੈਸਲਾ ਲਿਖ ਦੇ, ਉਹ ਜੱਜ ਜਿਹੜਾ ਹੈ ਉਹਦੇ 'ਚ ਵੀ ਲਿਖਿਆ ਹੋਇਆ ਹੈ ਵੀ ਕੱਲਾ ਇੱਕੋ ਇੱਕ ਬਾਬਰੀ ਮਸਜਿਦ ਦਾ ਮੁੱਦਾ ਹੈ, ਨਹੀਂ 15 ਅਗਸਤ 1947 ਤੋਂ ਪਹਿਲਾਂ ਦੇ ਜਿਹੜੇ ਵੀ ਧਾਰਮਿਕ ਜਿਹੜੇ ਪੂਜਾ ਸਥਾਨ ਨੇ ਉਹ ਜਿਵੇਂ ਹੈ ਉਵੇਂ ਜਿਵੇਂ ਰਹਿਣਗੇ, ਉਹਨਾਂ ਬਾਰੇ ਕੋਈ ਮੁਕੱਦਮਾ ਵੀ ਨਹੀਂ ਸੁਣਿਆ ਜਾਊਗਾ ਤੇ ਉਹਨਾਂ ਬਾਰੇ ਕੋਈ ਉਹਨਾਂ ਨੂੰ ਬਦਲਿਆ ਵੀ ਨਹੀਂ ਜਾਊਗਾ। ਉਸ ਨੂੰ ਸਖਤੀ ਨਾਲ ਲਾਗੂ ਕਰਨ ਦੀ ਲੋੜ ਹੈ ਅੱਜ ਦੀ ਸੁਪਰੀਮ ਕੋਰਟ ਨੂੰ। ਦੂਸਰੀ ਗੱਲ ਦੋਸਤੋ ਇਹ ਹੈ ਕਿ ਮਜ਼ਦੂਰਾਂ ਦਾ ਇਹ ਹੈ ਵੀ ਜਿਵੇਂ ਮਜ਼ਦੂਰ ਤਾਂ ਬਸ ਮਰਨ ਵਾਸਤੇ ਹੀ ਬਣੇ ਹੁੰਦੇ ਹੈ। ਜਿਹੜਾ ਆਂਧਰਾ ਪ੍ਰਦੇਸ਼ ਦੇ ਵਿੱਚ ਇੱਕ ਟੈਗੂਰ ਲੈਬੋਰਟਰੀਜ਼ ਪ੍ਰਾਈਵੇਟ ਲਿਮਟਿਡ ਹੈ, ਉੱਥੇ ਜਿਹੜਾ ਤੇਜ਼ਾਬ ਹੈਗਾ, ਜਿਹਨੂੰ ਨੂਣ ਦਾ ਤੇਜ਼ਾਬ ਕਹਿੰਦੇ ਆ, ਲੂਣ ਦਾ ਤੇਜ਼ਾਬ, HCl, hydrochloric acid, ਉਹਦੀਆਂ ਜਿਹੜੀਆਂ ਗੈਸ ਨੇ ਉਹਦੀਆਂ ਫਿਊਮ ਚੜ੍ਹਨ ਨਾਲ ਇੱਕ ਦੀ ਤਾਂ ਮੌਤ ਹੋ ਗਈ, ਵਿਚਾਰਾ ਉੜੀਸਾ ਦਾ ਮਜ਼ਦੂਰ ਸੀਗਾ, 8 ਜਣੇ ਸਖਤ ਜ਼ਖਮੀ ਪਏ ਆ, 2 ਜਣੇ ਵੈਂਟੀਲੇਟਰ ਤੇ ਲੱਗੇ ਹੋਏ ਆ। ਤੇ ਇਹ ਉਹਨਾਂ ਦੇ ਨਾਰਮਸ ਕਿਉਂ ਨਹੀਂ ਓਬੇ ਹੁੰਦੇ? ਆ ਹੁਣ ਆਉਣ ਵਾਲਾ ਅਗਲੇ ਕੁਝ ਦਿਨਾਂ ਦੇ ਵਿੱਚ ਭੋਪਾਲ ਦੀ ਗੈਸ ਟ੍ਰੈਜਡੀ, ਸਾਨੂੰ ਇਹਨਾਂ ਟ੍ਰੈਜਡੀ ਤੋਂ ਅਜੇ ਅਸੀਂ ਭਾਰਤ ਦੇ ਲੋਕਾਂ ਨੇ ਸਿੱਖਿਆ ਨਹੀਂਗਾ ਵੀ ਜਿਹੜੇ ਵੀ ਇੰਡਸਟਰੀਅਲਿਸਟ ਇਸ ਤਰ੍ਹਾਂ ਦੇ ਪ੍ਰੋਜੈਕਟ ਲਾਉਂਦੇ ਆ, ਉਹਨਾਂ 'ਚ ਜਿਹੜੀਆਂ ਸੁਰੱਖਿਆ ਦੀਆਂ ਗੱਲਾਂ ਨੇ ਉਹਨਾਂ ਦੇ ਵਿੱਚ ਕਿਉਂ ਨਹੀਂ ਧਿਆਨ ਰੱਖਿਆ ਜਾਂਦਾ? ਉਹ ਗੈਸ ਲੀਕ ਹੋਈ ਕਿਉਂ, ਜ਼ਹਿਰੀਲੀ ਗੈਸ ਜਿਹੜੀ ਇੰਨੀ ਤੇਜ਼ਾਬੀ ਗੈਸ ਹੈ ਉਹ, ਤੇ ਇਹ ਉਹਨਾਂ ਤੇ ਸਖਤ ਐਕਸ਼ਨ ਹੋਣ ਦੀ ਲੋੜ ਹੈਗੀ ਹੈ। ਅਗਲੀ ਗੱਲ ਦੋਸਤੋ, ਮੱਧ ਪ੍ਰਦੇਸ਼ ਦੇ ਸ਼ਿਵਪੁਰੀ ਜ਼ਿਲ੍ਹੇ ਦੇ ਵਿੱਚ ਇੱਕ ਪਿੰਡ ਹੈ ਇੰਦਰਗੜ੍ਹ, ਉਸ ਪਿੰਡ ਦਾ ਸਰਪੰਚ ਹੈ ਪਦਮ ਸਿੰਘ ਧੱਕੜ। ਉਹਦਾ ਪਰਿਵਾਰ ਨੇ ਰਲ ਕੇ, ਉਹਨਾਂ ਦਾ ਬੋਰ ਸਾਂਝਾ ਸੀਗਾ ਕਿਸੇ ਹੋਰ ਮਜ਼ਦੂਰ ਦੇ ਨਾਲ ਤੇ ਪਰਿਵਾਰ ਦੇ ਨਾਲ, ਦਲਿਤ ਪਰਿਵਾਰ ਦੇ ਨਾਲ, ਤੇ ਉਹ ਜਿਹੜਾ ਬੋਰ ਹੈ, ਬੋਰ ਦਾ ਪਾਣੀ ਉਹ ਬਦਲ ਕੇ ਲੈਂਦੇ ਸੀ। ਉਸ ਦਿਨ ਬੋਰ ਦੇ ਪਿੱਛੇ ਲੜਾਈ ਹੋ ਗਈ ਤੇ ਉਹਨਾਂ ਨੇ ਇੱਕ ਵਿਅਕਤੀ ਜਿਹੜਾ ਹੈਗਾ ਉਹ ਨਾਰਦ ਜਾਟਵ, ਉਸ ਨੂੰ ਕੁੱਟ-ਕੁੱਟ ਕੇ ਮਾਰ ਦਿੱਤਾ। ਤੇ ਇਹ ਇੱਕ ਨਿਰਾ ਜਾਤੀ ਹੰਕਾਰ ਹੈ, ਇਹਦੇ 'ਚ ਹੋਰ ਕੁਝ ਵੀ ਨਹੀਂ ਗਾ। ਤੇ ਇਹ ਜਾਤੀ ਹੰਕਾਰ, ਮੋਦੀ ਜੀ ਤਾਂ ਕਹਿੰਦੇ ਜਾਤਾਂ ਹੈ ਨਹੀਂ, ਪਤਾ ਨਹੀਂ ਹੁਣ ਇਹ ਹੰਕਾਰ ਕਿੱਥੋਂ ਆਉਂਦਾ, ਜਰਾ ਕੁ ਉਹਨਾਂ ਨੂੰ ਗੌਰ ਕਰਨਾ ਚਾਹੀਦਾ, ਉਹਨਾਂ ਦੀ ਸਰਕਾਰ ਵੀ ਉੱਥੇ ਹੈ। ਤੇ ਅਗਲਾ ਜਿਹੜਾ ਹੈਗਾ, ਪ੍ਰਣਾਏ ਰਾਏ ਜਿਹੜੇ ਹੈ ਆਪਣੇ NDTV ਦੇ ਜਿਹੜੇ ਪ੍ਰਮੋਟਰ ਰਹੇ ਆ, ਪ੍ਰਣਾਏ ਰਾਏ ਤੇ ਰਾਧਿਕਾ ਰਾਏ ਦੋਨੇ ਹਸਬੈਂਡ ਵਾਈਫ, ਉਹਨਾਂ ਦੇ ਉੱਤੇ 2017 ਦੇ ਵਿੱਚ ਇੱਕ ਝੂਠਾ ਦੋਸ਼ ਲਾਇਆ ਗਿਆ ਵੀ ਇਹਨਾਂ ਨੇ ਧੋਖਾਧੜੀ ਕੀਤੀ ਹੈ ਤੇ ICICI bank ਨੂੰ 48 ਕਰੋੜ ਦਾ ਘਾਟਾ ਪਾਇਆ ਹੈਗਾ। ਉਹ ਕੇਸ ਦਰਜ ਹੋਇਆ, ED ਚੱਲੀ, CBI ਚੱਲੀ, ਬਾਕੀ ਹੋਇਆ ਤੇ ਉਹਨਾਂ ਦਾ NDTV ਵਿਕਵਾਤਾ, ਜਿਹੜੇ ਲੋਕਾਂ ਦੀ ਇੱਕੋ ਇੱਕ ਆਵਾਜ਼ ਚੁੱਕਦਾ ਟੀਵੀ ਸੀਗਾ, ਉਹ ਲੋਕਾਂ ਤੋਂ ਖੋਹ ਲਿਆ ਗਿਆ। ਤੇ ਸਾਰਾ ਕੁਝ ਲੁੱਟਣ ਤੋਂ ਬਾਅਦ ਲੋਕਾਂ ਦਾ ਵੀ ਲੁੱਟ ਲਿਆ ਤੇ ਪ੍ਰਣਾਏ ਰਾਏ ਤੇ ਰਾਧਿਕਾ ਰਾਏ ਨੂੰ ਵੀ ਇੱਕ ਕਿਸਮ ਦਾ ਲੁੱਟ ਲਿਆ। ਲੁੱਟਣ ਤੋਂ ਬਾਅਦ ਹੁਣ ਉਹਨਾਂ ਨੇ ਕਹਿਤਾ ਵੀ ਉਹਨਾਂ ਨੂੰ ਕਲੀਨ ਚਿੱਟ ਹੈ, ਉਹਨਾਂ ਦਾ ਕੋਈ ਕਿਸੇ ਤਰ੍ਹਾਂ ਦਾ ਦੋਸ਼ ਨਹੀਂ ਸੀਗਾ ਤੇ ਇਹ ਕੇਸ ਵਾਪਸ ਲਿਆ ਜਾਂਦਾ ਹੈ। ਸੋ ਜੇ ਇਸ ਤਰ੍ਹਾਂ ਦੇ ਲੁੱਟਣ ਤੋਂ ਬਾਅਦ ਆਹ ਇਨਸਾਫ ਹੋਣੇ ਆ ਸਾਡੇ ਇਹਨਾਂ ਏਜੰਸੀਆਂ ਦੇ, ਫਿਰ ਇਨਸਾਫ ਤਾਂ ਕਿਸੇ ਹੋਰ ਚੀਜ਼ ਨੂੰ ਕਹਿਣਾ ਚਾਹੀਦਾ ਹੈ। ਤੇ ਬੇਇਨਸਾਫੀ ਪਤਾ ਨਹੀਂ ਕੀ ਹੁੰਦੀ ਹੈ ਫਿਰ ਜੇ ਆਹ ਇਨਸਾਫ ਹੈਗਾ। ਸੋ ਲਾਸਟ ਗੱਲ ਦੋਸਤੋ, ਬੜੀ ਦੁਖਦਾਈ ਗੱਲ ਹੈ ਕਿ ਮੋਹਾਲੀ ਦੇ ਵਿੱਚ ਇੱਕ ਪ੍ਰਾਈਵੇਟ ਸਕੂਲ ਦੇ ਵਿੱਚ ਉੱਥੋਂ ਦਾ ਜਿਹੜਾ ਸਪੋਰਟਸ ਟੀਚਰ ਹੈ, ਉਹ ਜਿਹੜੀਆਂ ਲੜਕੀਆਂ ਨੇ, ਉਹਨਾਂ ਨੂੰ ਅਸ਼ਲੀਲ ਜਿਹੜੀਆਂ ਵੀਡੀਓਜ਼ ਹੈ ਆਪਣੇ ਫੋਨ ਦੇ ਉੱਤੇ ਦਿਖਾਉਂਦਾ ਸੀ। ਤੇ ਉਹ ਜਦੋਂ ਉਹਨਾਂ ਦਾ ਰੌਲਾ ਪਿਆ, ਕੁਛ ਕੁੜੀਆਂ ਨੂੰ ਦਿਖਾਏ ਉਹਨੇ ਤੇ ਉਹਨਾਂ ਨੇ ਪ੍ਰਿੰਸੀਪਲ ਕੋਲ ਸ਼ਿਕਾਇਤ ਕੀਤੀ, ਫਿਰ ਆਪਣੀ ਮਾਵਾਂ ਨੂੰ ਦੱਸਿਆ ਘਰਾਂ 'ਚ। ਇੱਕ ਕੁੜੀ ਦੇ ਫਾਦਰ ਨੇ ਦੱਸਿਆ ਵੀ ਮੇਰੀ ਬੇਟੀ ਨੇ ਜਦੋਂ ਮੇਰੀ ਵਾਈਫ ਨੂੰ ਦੱਸਿਆ ਵੀ ਤਿੰਨ ਚਾਰ ਕੁੜੀਆਂ ਨੂੰ ਉਹ ਥੱਲੇ ਬੇਸਮੈਂਟ 'ਚ ਲੈ ਜਾਂਦਾ ਸੀ, ਉੱਥੇ ਕੱਲੀਆਂ ਨੂੰ, ਤਿੰਨਾਂ ਨੂੰ, ਤਿੰਨਾਂ ਚਾਰਾਂ ਨੂੰ ਆਪਣੇ ਉਹ ਵੀਡੀਓ ਤੇ ਦਿਖਾਉਂਦਾ, ਆਪਣੇ ਫੋਨ ਤੇ ਵੀਡੀਓਜ਼ ਦਿਖਾਉਂਦਾ ਸੀ ਅਸ਼ਲੀਲ। ਤੇ ਉਹਦੇ ਤੇ ਹੁਣ ਕੇਸ ਤਾਂ ਦਰਜ ਹੋਇਆ। ਮੇਰੇ ਹਿਸਾਬ 'ਚ ਵੀ ਅਜਿਹਾ ਬੰਦਾ ਤਾਂ ਤੁਰੰਤ ਜੇਲ੍ਹ 'ਚ ਹੀ ਚਾਹੀਦਾ ਹੈ। ਤੇ ਬਾਕੀ ਗੱਲਾਂ ਬਾਅਦ 'ਚ ਹੁੰਦੀਆਂ ਫਿਰਨਗੀਆਂ ਵੀ ਕੀ ਇਨਕੁਆਇਰੀ ਹੈ, ਕਿਸ ਤਰ੍ਹਾਂ ਹੈ। ਤੇ ਅਜਿਹਾ ਵਿਅਕਤੀ ਤੋਂ ਤਾਂ ਜਿੰਨਾ ਛੇਤੀ ਸਮਾਜ ਖਹਿੜਾ ਛਡਾਵੇ, ਓਨਾ ਚੰਗਾ ਹੈ। ਤੇ ਉਹਦਾ ਇੱਥੇ ਸਕੂਲ ਦੇ ਵਿੱਚ ਇੱਕ ਮਿੰਟ ਲਈ ਵੀ ਰਹਿਣਾ ਵਾਜਬ ਨਹੀਂ। ਉਹਦਾ ਸਥਾਨ ਜੇਲ੍ਹ 'ਚ ਹੀ ਹੈ ਤੇ ਉਹਨੂੰ ਜੇਲ੍ਹ ਹੋਣੀ ਚਾਹੀਦੀ ਹੈ। ਅੱਜ ਦੀ ਗੱਲ 'ਚ ਇੰਨਾ ਹੀ। ਬਹੁਤ ਬਹੁਤ ਸ਼ੁਕਰੀਆ, ਧੰਨਵਾਦ।